ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਹਾਂਜੀ, ਸਾਉਣ ਦਾ ਤਿਉਹਾਰ ਤੀਆਂ ਤੀਜ ਦੀਆਂ ਦਾ ਆਗਾਜ਼ ਕਰਨ ਚੱਲੇ ਹਾਂ। ਸੋ ਆਪ ਜੀ ਨੇ ਸਾਰੀਆਂ ਨੇ ਰਲ ਮਿਲ ਕੇ ਨੱਚਣਾ, ਟੱਪਣਾ, ਗਾਉਣਾ, ਆਪਦਾ ਫੁੱਲ ਇੰਜੋਏ ਕਰਨਾ। ਸੋ ਸਾਡੀਆਂ ਬੇਟੀਆਂ ਬੀਬੀ ਅੰਮ੍ਰਿਤਪਾਲ ਕੌਰ, ਬੀਬੀ ਗੁਰਲੀਨ ਕੌਰ ਤੇ ਬੇਟੀਆਂ ਹਰਮਨਦੀਪ ਕੌਰ, ਪ੍ਰੀਤ ਕੌਰ, ਨੀਤੂ, ਬੱਬੀ, ਸੋ ਸਾਰੀਆਂ ਕੁੜੀਆਂ ਨੇ ਕੈਨੇਡਾ ਬੈਠੀਆਂ ਨੇ ਆਪਣਾ ਪੂਰਾ ਮਾਣ ਵਧਾਇਆ ਹੈ ਤੇ ਉਹਨਾਂ ਨੇ ਸਾਰੀਆਂ ਨੇ ਸਾਨੂੰ ਇਸ ਪ੍ਰੋਗਰਾਮ ਦਾ ਆਗਾਜ਼ ਕਰਨ ਲਈ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦਿੱਤੀ ਹੈ। ਸੋ ਕਹਿੰਦੀਆਂ, ਮੰਮਾ, ਪੁਰਾਣਾ ਵਿਰਸਾ ਵਿਸਰਦਾ ਜਾ ਰਿਹਾ ਹੈ, ਤੁਸੀਂ ਸਾਰਿਆਂ ਨੇ ਸਾਉਣ ਦੇ ਵਿੱਚ ਤੀਆਂ ਦਾ ਤਿਉਹਾਰ ਪੂਰਾ ਖੁੱਲ੍ਹ ਖੁੱਲ੍ਹ ਕੇ, ਮਤਲਬ ਨੱਚ ਟੱਪ ਕੇ ਪੂਰਾ ਇੰਜੋਏ ਕਰਨਾ ਹੈ। ਸੋ ਮੈਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਪੂਰਾ ਨੱਚਣਾ ਟੱਪਣਾ ਤੇ ਪੂਰਾ ਫੁੱਲ ਇੰਜੋਏ ਕਰਨਾ। ਜਿਵੇਂ ਕਿ ਸਾਉਣ ਦਾ ਮਹੀਨਾ 12 ਮਹੀਨਿਆਂ ਦੇ ਵਿੱਚੋਂ ਇੱਕ ਸਾਉਣ ਦਾ ਮਹੀਨਾ ਹੁੰਦਾ ਹੈ, ਜੋ ਕਿ ਸਾਉਣ ਦੇ ਮਹੀਨੇ ਨੂੰ ਸਾਰੀਆਂ ਕੁੜੀਆਂ ਨੇ ਵੀਰ ਦੇ ਨਾਂ ਨਾਲ ਲੈ ਕੇ ਸਾਉਣ ਦੇ ਮਹੀਨੇ ਦੀ ਉਪਮਾ ਕੀਤੀ ਹੈ। ਠੀਕ ਆ, ਜੋ ਮਤਲਬ ਸਾਉਣ ਦੇ ਮਹੀਨੇ ਤੋਂ ਇੱਕ ਦਿਨ ਪਹਿਲਾਂ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਮਹਿੰਦੀ ਲਾਉਂਦੀਆਂ ਹਨ। ਸੋ ਮਹਿੰਦੀ ਐਦਾਂ ਹੁੰਦਾ ਸੀ, ਕਹਿੰਦੇ ਸੀ ਪੁਰਾਣਿਆਂ ਸਮਿਆਂ ਦੇ ਵਿੱਚ ਜੋ ਕੁੜੀਆਂ ਮਹਿੰਦੀ ਲਾਉਂਦੀਆਂ ਨੇ ਵੀ ਜਿਸ ਦੇ ਹੱਥ ਤੇ ਸਾਰਿਆਂ ਨਾਲੋਂ ਵੱਧ ਮਹਿੰਦੀ ਚੜੂਗੀ, ਉਹ ਸਾਰਿਆਂ ਨਾਲੋਂ ਵੱਧ ਆਪਦੀ ਸੱਸ ਨੂੰ ਪਿਆਰੀ ਹੋਵੇਗੀ। ਸੋ ਕਲੈਪਿੰਗ ਕਰੋ ਸੱਸਾਂ ਦੇ ਨਾਂ ਤੇ। ਤੇ ਸਾਡੀਆਂ ਗੁੱਡੀਆਂ ਬੀਬੀ ਵੀਰਪਾਲ ਕੌਰ ਤੇ ਬੀਬੀ ਅੰਮ੍ਰਿਤਪਾਲ ਕੌਰ ਸਾਡਾ ਪੂਰਾ ਮਾਣ ਵਧਾਉਂਦੀਆਂ ਨੇ ਤੇ ਉਹਨਾਂ ਨੇ ਸਾਰੇ ਤੀਆਂ ਦੇ ਪ੍ਰੋਗਰਾਮ ਲਈ ਆਪਣਾ ਖੂਬ ਸਾਰਾ ਮਾਣ ਭੇਜਿਆ ਹੈ ਤੇ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦਿੱਤੀ ਹੈ। ਸਾਰਿਆਂ ਜਣਿਆਂ ਨੇ ਖੁੱਲ੍ਹ ਕੇ ਨੱਚਣਾ, ਟੱਪਣਾ ਤੇ ਗਾਉਣਾ ਹੈ। ਜਿਵੇਂ ਕਿ ਹੁਣ ਸੱਸ ਦੇ ਵਿਹੜੇ ਵਿੱਚ, ਜਿਵੇਂ ਕਿ ਸੱਸ ਸਾਉਣ ਦੇ ਮਹੀਨੇ ਵਿੱਚ ਨੂੰਹ ਨੂੰ ਮਿਹਣਾ ਮਾਰਦੀ ਹੈ, ਬਹੁਤਿਆਂ ਪਰਾਵਾਂ ਵਾਲੀਏ ਤੈਨੂੰ ਵੀਰਾ ਮੈਂ ਤੈਨੂੰ ਭਾਲਦੀ ਫਿਰਾਂ, ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਵੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਵੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਸੱਚ ਦੇ ਬਚਨ ਵਿੱਚ ਮਹਿੰਦੀ ਨੀ ਕੁਰਸੀ ਮੇਰੇ ਵੀਰ ਦੀ, ਥਾਣੇਦਾਰ ਦੇ ਬਰੋਬਰ ਢਹਿੰਦੀ ਪਈ ਕੁਰਸੀ ਮੇਰੇ ਵੀਰ ਦੀ।
ਸੱਚ ਦੇ ਬਚਨ ਵਿੱਚ ਮਹਿੰਦੀ ਨੀ ਕੁਰਸੀ ਮੇਰੇ ਵੀਰ ਦੀ, ਥਾਣੇਦਾਰ ਦੇ ਬਰੋਬਰ ਬਹਿੰਦੀ ਬਈ ਕੁਰਸੀ ਮੇਰੇ ਵੀਰ ਦੀ।
ਗੱਗੂ, ਅਮਰਤ ਨੂੰ ਉਠਾ ਲਾ।
ਚਟੋਈ ਬਈ ਟੁੱਟ ਕੇ ਨਾ ਬਹਿ ਜੂ ਵੀਰ ਨਾ, ਭੈਣਾਂ ਵਰਗਾ ਸਾਥ ਨਾ ਕੋਈ, ਬਈ ਟੁੱਟ ਕੇ ਨਾ ਬਹਿ ਜੋ ਵੀਰ ਨਾ। ਭੈਣਾਂ ਵਰਗਾ ਸਾਥ ਨਾ ਕੋਈ, ਵੇ ਟੁੱਟ ਕੇ ਨਾ ਬਹਿ ਜੋ ਵੀਰ ਨਾ। ਭੈਣਾਂ ਵਰਗਾ ਸਾਥ ਨਾ ਕੋਈ, ਵੇ ਟੁੱਟ ਕੇ ਨਾ ਬਹਿ ਜੋ ਵੀਰ ਨਾ।
ਪਿਓ ਬੱਠਲਾਂ ਵਿੱਚ ਛੋਲੇ ਬਈ ਤਾੜੀ ਮਾਰੇ ਉੱਡ ਜਾਣਗੇ। ਮੇਰੇ ਵੀਰ ਦੇ ਕਬੂਤਰ ਗੋਲੇ ਬਈ ਤਾੜੀ ਮਾਰੇ ਉੱਡ ਜਾਣਗੇ। ਮੇਰੇ ਵੀਰ ਦੇ ਕਬੂਤਰ ਗੋਲੇ ਬਈ ਤਾੜੀ
ਮਾਰੇ ਉੱਡ ਜਾਣਗੇ। ਮੇਰੇ ਵੀਰ ਦੇ ਕਬੂਤਰ ਚੀਲੇ ਬਈ ਤਾੜੀ ਮਾਰੇ ਉੱਡ ਜਾਣਗੇ।
ਵਿੱਚ ਦਾਣਾ ਮਾਏ ਨੀ ਸਾਨੂੰ ਤਰਸੇਂਗੀ, ਅਸਾਂ ਸਾਉਣ ਦਾ ਬੱਦਲ ਬਣ ਜਾਣਾ, ਮਾਏ ਨੀ ਸਾਨੂੰ ਤਰਸੇਂਗੀ।
ਅਸਾਂ ਸਾਉਣ ਦੇ ਬੱਦਲ ਬਣ ਜਾਣਾ, ਮਾਏ ਨੀ ਸਾਨੂੰ ਤਰਸੇਂਗੀ।
ਡੱਬੀ ਵਿੱਚ ਲੌਂਗ ਸੰਦੂਰ ਦਾ ਨੀ, ਮੋਰ ਪੈਰਾਂ ਵੱਲ, ਮੋਰ ਪੈਰਾਂ ਵੱਲ ਵੇਖ ਵੇਖ ਝੂਰਦਾ ਨੀ, ਮੋਰ ਪੈਰਾਂ ਵੱਲ,
ਮੋਰ ਪੈਰਾਂ ਵੱਲ ਵੇਖ ਵੇਖ ਝੂਰਦਾ ਨੀ, ਮੋਰ ਪੈਰਾਂ ਵੱਲ, ਮੋਰ ਪੈਰਾਂ ਵੱਲ ਵੇਖ ਵੇਖ ਝੂਰਦਾ ਨੀ, ਮੋਰ ਪੈਰਾਂ ਵੱਲ।
ਖੂਹ ਤੇ ਚੀਕਣੀ ਪਾਉਣੀ ਨੀ, ਜਿੱਥੇ ਮੇਰੀ ਸੱਸ ਵਰਤੇ, ਓਥੇ ਮੈਂ ਵਰਤੋਂ ਨੀ ਪਾਉਣੀ ਨੀ, ਜਿੱਥੇ ਮੇਰੀ ਸੱਸ ਵਰਤੇ।
ਨੀ ਪਾਉਣੀ ਨੀ, ਜਿੱਥੇ ਮੇਰੀ ਸੱਸ ਵਰਤੇ।
ਆਉਂਦੀ ਨਖਰੋ ਜਾਂਦੀ ਨਖਰੋ ਆਉਂਦੀ, ਨਖਰੋ ਜਾਂਦੀ, ਨਖਰੋ ਕੱਚੀਆਂ ਕੰਧਾਂ ਵਿੱਚ ਆਲੇ ਨੀ, ਚੰਗੇ ਚੰਗੇ ਬਚਨ ਕਰੋ। ਵੀਰ ਬੈਠੇ ਐ ਤਵੀਤਾਂ ਵਾਲੇ ਨੀ, ਚੰਗੇ ਚੰਗੇ ਬਚਨ ਕਰੋ।
ਵੀਰ ਬੈਠੇ ਐ ਤਵੀਤਾਂ ਵਾਲੇ ਨੀ, ਚੰਗੇ ਚੰਗੇ ਬਚਨ ਕਰੋ। ਵੀਰ ਬੈਠੇ ਐ ਤਵੀਤਾਂ ਵਾਲੇ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸਾਉਣ ਵੀਰ
ਭਾਦੋਂ ਚੰਦਰੀ
ਵਿਛੋੜੇ ਪਾਵੇ। ਭਾਜਨਾਂ ਪਿੱਪਲ ਸੌਂਦੇ, ਫੁੱਲਾਂ ਨੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ।
ਨੀ ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ
ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ। ਨਿੱਕੇ ਜਾ ਕੇ ਵਰਸੇਂਗੀ, ਅੱਜ ਨੱਚ ਸਵੇਰੇ ਤਰਸੇਂਗੀ, ਨੱਚ ਸਵੇਰੇ। ਜਾ ਕੇ ਮਾੜਕ ਨਾਲ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ।
ਆ ਦੇਈਂ ਬੈਕ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਸਿਹਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਹਾਣੀਆਂ ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ।
ਓ ਬੱਲੇ, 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 ਬੱਲੇ।
ਚਾਂਦੀ ਦਾ ਮੇਰਾ ਗੜਵਾ ਕੁੜੀਓ, ਚਾਂਦੀ ਦਾ ਮੇਰਾ ਗੜਵਾ ਕੁੜੀਓ, ਰੱਖਦੀ ਦੁੱਧ ਭਰ ਕੇ ਨੀ, ਆਉਂਦੇ ਜਾਂਦੇ ਨੂੰ ਚਾਹ ਕਰ ਦਿੰਦੀ, ਆਉਂਦੇ ਜਾਂਦੇ ਨੂੰ ਚਾਹ ਕਰ ਦਿੰਦੀ, ਪੀ ਜਾਂਦਾ ਚੁੱਪ ਕਰਕੇ ਨੀ ਜੱਟ ਵਿਗੜ ਗਿਆ, ਨੀਲੇ ਫੋਰਡ ਤੇ ਚੜ੍ਹ ਕੇ ਨੀ ਜੱਟ ਵਿਗੜ ਗਿਆ, ਨੀਲੇ ਫੋਰਡ ਤੇ ਚੜ੍ਹ ਕੇ ਨੀ ਜੱਟ ਵਿਗੜ ਗਿਆ, ਨੀਲੇ ਫੋਰਡ ਤੇ ਚੜ੍ਹ ਕੇ ਨੀ ਜੱਟ ਵਿਗੜ ਗਿਆ, ਨੀਲੇ ਫੋਰਡ ਤੇ। ਹੋਵੇ ਕੁੜੀਏ ਸੰਦੂਖਾਂ ਓਹਲੇ ਨੀ, ਪਹਿਲਾਂ ਜੱਟ ਤੋਂ ਮੋਠ ਦਲਾਈਏ, ਪਹਿਲਾਂ ਜੱਟ ਤੋਂ ਮੋਠ ਦਲਾਈਏ, ਫੇਰ ਦਲਾਈਏ ਛੋਲੇ। ਜੱਟੀਏ ਤੇ ਦਬਕਾ ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ
ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ,
ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ
ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਖੰਡ ਦੀਆਂ ਆਉਣ ਆਵੇ, ਖੰਡ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ
ਭਤੀਜਾ ਆਵੇ।
ਖੰਡ ਦੀਆਂ ਆਉਣ ਬੋਰੀਆਂ।
ਜਿਸ ਘਰ ਜਿਸ ਘਰ ਹੁੰਦੀਆਂ ਧੀਆਂ।
ਪਾਉਂਗੀ ਖੰਡ ਲੋਕੋ ਪਾ ਲੈ ਵੀਰ ਨਾ, ਅੱਡ ਹੋਊਂਗੀ ਪਾਉਂਗੀ ਖੰਡ ਰੁੱਖੀ ਮਿੱਸੀ ਖਾ ਲੈ ਵੀਰ।
ਉਹ ਮਾਵਾਂ ਧੀਆਂ ਉਹੀ ਪਾਉਣੀ ਆ ਮੈਂ ਮਾਮਾ,
ਉਹੀ ਪਾਉਣੀ ਆ, ਉਹ ਬਾਅਦ ਚ ਪਾਉਣੀ ਆ।
ਪੂਰੀ ਪੂਰੀ ਊਰੀ ਇਸ ਨਾ ਕਰੀਏ ਮਗਰੂਰੀ ਇਸ ਜਵਾਨੀ ਦੀ,
ਮੈਂ ਤਾਂ ਜੇਠ ਨੂੰ ਨਾ ਕਰੀਏ ਮਗਰੂਰੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਇਸ ਜਵਾਨੀ ਦੀ। ਖੰਡ ਲੋਕੋ ਮਾਵਾਂ ਬਾਝ ਨਾ ਪੈਂਦੀ,
ਖੰਡ ਲੋਕੋ ਮਾਵਾਂ ਬਾਝ ਨਾ ਪੈਂਦੀ, ਖੰਡ ਲੋਕੋ ਮਾਵਾਂ ਬਾਝ ਨਾ ਪੈਂਦੀ,
ਖੰਡ ਲੋਕੋ ਧੀਆਂ ਬਾਝ ਨਾ ਪੈਂਦੀ, ਖੰਡ ਲੋਕੋ ਧੀਆਂ ਬਾਝ ਨਾ ਪੈਂਦੀ।
ਵੀਡੀਓ ਬਣਾਉਣੀ ਆ, ਬਾਅਦ ਚ ਨੱਚਦੇ ਆ।
ਰੋਟਕ ਬਾਬਲਾ ਤੇਰੀ ਪੱਗ ਨੂੰ ਨਾ ਲਾਵਾਂ ਕਿਤੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਿਤੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਿਤੇ ਦਾਗ ਬਾਬਲਾ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ।
ਸੋਹਰੇ ਦੇ ਮਾਹੀਏ ਰੱਖਦੇ ਮੇਰਾ ਗੁੱਡੇ ਕਪਾਹ ਵੇ, ਕੀ ਰਾਣੀ ਜਾਣਦਾ ਤੀਆਂ ਦੇਖਣ ਆਵੇ, ਕੀ ਰਾਣੀ ਜਾਣਦਾ ਤੀਆਂ ਦੇਖਣ ਆਵੇ, ਕੀ ਰਾਣੀ ਜਾਣਦਾ ਤੀਆਂ ਦੇਖਣ ਆਵੇ।
ਧੀਆਂ ਨੂੰਹਾਂ ਤੇ ਸੱਸਾਂ ਦੀ ਦੋਸਤੀ ਨੀ ਨੂੰਹੇ, ਨੂੰਹਾਂ ਤੇ ਸੱਸਾਂ ਦੀ ਦੋਸਤੀ ਨੀ ਨੂੰਹੇ, ਨਿਭਦੀ ਆ ਜਿੰਦ ਦੇ ਨਾਲ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ। ਬਾਗ ਦੀ ਰਾਵੀ ਦੇ ਵਿੱਚ ਸੁੱਟ ਆਈ ਵਾਲੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ
ਕੌੜੀਆਂ।